ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਗੌੜੀ ਮਾਝ ਮਹੱਲਾ ਪੰਜਵਾਂ।
ਗੌੜੀ ਰਾਗ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਬਚਨ ਆਰੰਭ ਹੋਣ ਲੱਗਾ ਹੈ ਜੀ।
Ek Onkar ਸਤਿਗੁਰ ਪ੍ਰਸਾਦ। ਖੋਜਤ ਫਿਰੇ ਅਸੰਖ ਅੰਤ ਨਾ ਪਾਰੀਆ।
ਬੇਅੰਤ ਜੀਵ ਲੱਭਦੇ ਰਹੇ ਨੇ ਪਰ ਹਰੀ ਦਾ ਅੰਤ ਨਹੀਂ ਲੱਭਾ ਜੀ।
ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ।
ਅਸਲ 'ਚ ਉਹੀ ਭਗਤ ਨੇ ਜਿਨ੍ਹਾਂ ਤੇ ਹਰੀ ਦੀ ਬਖਸ਼ਿਸ਼ ਹੈ।
ਹਾਂ ਵਾਰੀਆ ਹਰ ਵਾਰੀਆ।
ਮੈਂ ਹਰੀ ਤੋਂ ਸਦਕੇ ਜਾਨਾ ਹਾਂ।
ਰਹਾਉ। ਸੁਣ ਸੁਣ ਪੰਥ ਡਰਾਊ ਬਹੁਤ ਪੈਹਾਰੀਆ।
ਜਿਹੜਾ ਸੰਸਾਰ ਦਾ ਰਸਤਾ ਜੰਮਾਂ ਵਾਲਾ ਰਸਤਾ ਬੜਾ ਡਰਾ ਰਿਹਾ ਹੈ ਜੀ।
ਮੈਂ ਤੱਕੀ ਓਟ ਸੰਤਾਂ ਲੇਹੋ ਉਬਾਰੀਆ।
ਮੈਂ ਸੰਤਾਂ ਦੀ ਓਟ ਤੱਕੀ ਹੈ, ਕਿਰਪਾ ਕਰਕੇ ਮੈਨੂੰ ਤਾਰ ਲਵੋ।
ਮੋਹਣ ਲਾਲ ਅਨੂਪ ਸਰਬ ਸਾਧਾਰੀਆ।
ਮੋਹਣ ਬਹੁਤ ਅਨੂਪ ਹੈ, ਲਾਲ ਸੁੰਦਰ ਹੈ, ਸਾਰਿਆਂ ਦਾ ਆਸਰਾ ਹੈ ਜੀ।
ਗੁਰ ਨਿਵ ਨਿਵ ਲਾਗੂ ਪਾਇ ਦੇਹੋ ਦਿਖਾਰੀਆ।
ਮੈਂ ਗੁਰੂ ਤੋਂ ਗੁਰੂ ਦੇ ਨੀਵਾਂ ਹੋ ਹੋ ਕੇ ਪੈਰੀ ਲੱਗਣਾ ਹਾਂ, ਗੁਰੂ ਹੀ ਦੀਦਾਰ ਕਰਾਉਂਦਾ ਹੈ ਜੀ।
ਮੈਂ ਕੀਏ ਮਿੱਤਰ ਅਨੇਕ ਇਕਸ ਬਲਿਹਾਰੀਆਂ।
ਮੈਂ ਅਨੇਕਾਂ ਮਿੱਤਰ ਕੀਤੇ ਨੇ ਪਰ ਹਰੀ ਰਾਹ 'ਚ ਕੋਈ ਸਹਾਈ ਨਹੀਂ, ਬਸ ਇੱਕੋ ਹਰੀ ਆਪ ਹੈ, ਮੈਂ ਸਦਕੇ ਜਾਨਾ ਹਾਂ।
ਸਭ ਗੁਣ ਕੇਸੀ ਨਾਹੀ ਹਰ ਪੂਰ ਭੰਡਾਰੀਆ।
ਕਿਸੇ ਮਨੁੱਖ 'ਚ ਸਾਰੇ ਗੁਣ ਨਹੀਂ, ਇੱਕ ਹਰੀ ਹੀ ਹੈ ਜਿਹ 'ਚ ਹਰੇਕ ਗੁਣ ਬਿਰਾਜਮਾਨ ਨੇ ਜੀ।
ਚੌਦਿਸ ਜਪੀਐ ਨਾਉ ਸੂਖ ਸਵਾਰੀਆ।
ਚੌਹਾਂ ਦਿਸ਼ਾਂ ਦੇ ਵਿੱਚ ਉਹਦਾ ਨਾਮ ਜਪਿਆ ਜਾ ਰਿਹਾ ਹੈ ਜੀ।
ਮੈਂ ਆਹੀ ਓੜ ਤੁਹਾਰ ਨਾਨਕ ਬਲਿਹਾਰੀਆ।
ਮੈਂ ਅਖੀਰ ਤੁਹਾਡੇ ਸ਼ਰਨ ਵਿੱਚ ਆਇਆ ਹਾਂ, ਨਾਨਕ ਸਦਕੇ ਜਾਂਦਾ ਹੈ ਜੀ।
ਗੁਰ ਕਾਢਿਓ ਭੁਜਾ ਪਸਾਰ ਮੋਹ ਕੂ ਪਾਰੀਆ।
ਗੁਰੂ ਨੇ ਕਿਰਪਾ ਕਰਕੇ ਬਾਂਹ ਦੇ ਕੇ ਹੱਥ ਦੇ ਕੇ ਮੈਨੂੰ ਇਸ ਕੁਮੋਹ ਦੇ ਕੁੱਪ ਹਨੇਰੇ ਚੋਂ ਕੱਢ ਲਿਆ ਹੈ ਜੀ।
ਮੈਂ ਜੀਤਿਓ ਜਨਮ ਅਪਾਰ ਬਹੁਰ ਨਾ ਹਾਰੀਆ।
ਮੈਂ ਇਸ ਜਨਮ ਜਿੱਤ ਲਿਆ ਹੈ, ਹੁਣ ਮੁੜ ਕੇ ਮੈਂ ਨਹੀਂ ਹਾਰਾਂਗਾ ਜੀ।
ਮੈਂ ਪਾਇਓ ਸਰਬ ਨਿਧਾਨ ਅਕਥ ਕਥਾਰੀਆ।
ਮੈਂ ਉਸ ਅਕਥ ਪ੍ਰਭਾ ਨੂੰ ਕਥ ਕੇ ਭਾਵ ਕੇ ਬਿਆਨ ਕਰਕੇ ਮੈਂ ਸਾਰੇ ਸੁੱਖ ਹਾਸਲ ਕਰ ਲਏ ਹਨ।
ਹਰ ਦਰਗਾਹ ਸ਼ੋਭਾਵੰਤ ਬਾਹਾਂ ਲੁਡਾਰੀਆ।
ਮੈਂ ਹਰੀ ਦੀ ਦਰਗਾਹ 'ਚ ਮੈਂ ਬੜੀ ਸ਼ੋਭਾ ਵਾਲੀ ਹਾਂ ਤੇ ਹੁਣ ਬਾਂਹ ਫੇਰ ਕੇ ਮੈਂ ਤੁਰਨੀ ਹਾਂ ਜੀ।
ਜਨ ਨਾਨਕ ਲੱਧਾ ਰਤਨ ਅਮੋਲ ਅਪਾਰੀਆ।
ਦਾਸ ਨਾਨਕ ਨੇ ਉਹ ਨਾਮ ਰੂਪੀ ਰਤਨ ਲੱਭ ਲਿਆ ਜਿਹਦਾ ਕੋਈ ਮੁੱਲ ਨਹੀਂ ਜੀ।
ਗੁਰ ਸੇਵਾ ਪਉ ਜਲ ਤਰੀਐ ਕਹੋ ਪੁਕਾਰੀਆ।
ਇਹ ਮੈਂ ਇਹ ਪੁਕਾਰ ਕਰਕੇ ਆਖਣਾ ਹਾਂ ਜੀ, ਗੁਰੂ ਦੀ ਸੇਵਾ ਦੇ ਨਾਲ ਹੀ ਭਵਜਲ ਸਾਗਰ ਤਰਿਆ ਜਾਂਦਾ ਹੈ।
ਗਉੜੀ ਮਹੱਲਾ ਪੰਜਵਾਂ। Ek Onkar ਸਤਿਗੁਰ ਪ੍ਰਸਾਦ। ਨਾਰਾਇਣ ਹਰਿ ਰੰਗ ਰੰਗੋ,
ਪਰਮਾਤਮਾ ਜੋ ਹੈ ਉਹ ਰੰਗ ਦਾ ਪ੍ਰਤੀਕ, ਭਾਵ ਕਿ ਪ੍ਰੇਮ ਦਾ ਪ੍ਰਤੀਕ ਹੈ ਜੀ।
ਜਪ ਜੀਵਾ ਹਰ ਏਕ ਮੰਗੋ।
ਹੇ ਭਾਈ, ਤੁਸੀਂ ਵੀ ਪਰਮਾਤਮਾ ਦੇ ਨਾਮ 'ਚ ਰੰਗੋ ਤੇ ਜੀਵਾ ਦੇ ਨਾਲ ਇੱਕੋ ਪ੍ਰਭੂ ਨੂੰ ਮੰਗੋ ਜੀ।
ਰਹਾਉ। ਤਜ ਹਉਮੈ ਗੁਰ ਗਿਆਨ ਭਜੋ,
ਹਉਮੈ ਨੂੰ ਛੱਡ ਕੇ ਗੁਰੂ ਨੂੰ ਧਿਆਉਣਾ ਕਰੋ ਜੀ।
ਮਿਲ ਸੰਗਤ ਤੁਰ ਕਰਮ ਲਿਖਿਓ।
ਫਿਰ ਅਖੀਰ ਸੰਗਤ 'ਚ ਉਹੀ ਜੁੜਦੇ ਨੇ ਜਿਨ੍ਹਾਂ ਦੇ ਭਾਗ ਪੁਰਬਲੇ ਚੰਗੇ ਹਨ।
ਜੋ ਦਿਸੈ ਸੋ ਸੰਗ ਨਾ ਗਇਓ,
ਜੋ ਦਿਸਦਾ ਅੱਖਾਂ ਨਾਲ ਸਾਥ ਕੁਛ ਨਹੀਂ ਨਿਭਦਾ ਜੀ।
ਸਾਗਦ ਮੂੜ ਲੱਗੇ ਪਚ ਮੋਇਓ।
ਸਾਕਤ ਮੂੜ ਮਨੁੱਖ ਬਸ ਪਚ ਖੱਪ ਮਰਦੇ ਹਨ।
ਮੋਹਨ ਨਾਮ ਸਦਾ ਰਵ ਰਹਿਓ,
ਹੇ ਭਾਈ, ਮੋਹਨ ਨੂੰ ਸਦਾ ਧਿਆਉਣਾ ਕਰੋ ਜੀ।
ਕੋਟ ਮਦੇ ਕਿਨੈ ਗੁਰਮੁਖ ਲਹਿਓ।
ਪਰ ਇਹ ਦਾਤ ਕਰੋੜਾਂ ਚੋਂ ਕਿਸੇ ਵਿਰਲੇ ਮਨੁੱਖ ਨੂੰ ਗੁਰੂ ਦੇ ਸਨਮੁਖ ਹੋ ਕੇ ਮਿਲੀ ਹੈ।
ਹਰ ਸੰਤਨ ਕਾਰ ਨਮੋ ਨਮੋ,
ਹਰੀ ਦੇ ਸੰਤਾਂ ਨੂੰ ਮੈਂ ਨਮਸਕਾਰ ਕਰਨਾ ਹਾਂ।
ਨਉ ਨਿਧ ਪਾਵੈ ਅਤੁਲ ਸੁਖ।
ਜਿਹੜੇ ਜਪਦੇ ਨੇ ਉਹ ਨੌ ਨਿਧੀਆਂ ਅਤੇ ਅਤੁੱਲ ਸੁੱਖ ਪ੍ਰਾਪਤ ਕਰਦੇ ਹਨ ਜੀ।
ਨੈਣ ਅਲੋਵੋ ਸਾਧ ਜਨੋ,
ਮੈਂ ਨੈਣਾਂ ਦੇ ਨਾਲ ਸਾਧ ਜਨਾਂ ਨੂੰ ਤੱਕਣਾ ਹਾਂ ਜੀ।
ਹਿਰਦੈ ਗਾਵੋ ਨਾਮ ਨਿਦੋ।
ਹਿਰਦੇ 'ਚ ਹਰੀ ਦਾ ਨਾਮ ਜਪਣਾ ਹਾਂ।
ਕਾਮ ਕ੍ਰੋਧ ਲੋਭ ਮੋਹ ਤਜੋ,
ਹੇ ਭਾਈ, ਆਪਣੇ ਹਿਰਦੇ 'ਚੋਂ ਕਾਮ ਕ੍ਰੋਧ ਲੋਭ ਮੋਹ ਨੂੰ ਤਿਆਗ ਦਿਓ ਜੀ।
ਜਨਮ ਮਰਨ ਦੂਥੇ ਰਹਿਓ।
ਜਿਹੜਾ ਤਿਆਗ ਦਿੰਦਾ ਜਨਮ ਮਰਨ ਉਹਦਾ ਮੁੱਕ ਜਾਂਦਾ ਹੈ।
ਦੁਖ ਅੰਧੇਰਾ ਕਰਤੇ ਮਿਟਿਓ,
ਇਹ ਦੁੱਖ ਹਨੇਰਾ ਉਹਦੇ ਹਿਰਦੇ ਘਰ ਤੋਂ ਮੁੱਕ ਜਾਂਦਾ ਹੈ।
ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ।
ਫਿਰ ਗੁਰੂ ਨੇ ਫਿਰ ਗਿਆਨ ਰੂਪੀ ਦੀਪਕ ਅੰਦਰ ਦ੍ਰਿੜ ਭਾਵ ਕੇ ਤੇਜ ਕਰ ਦਿੱਤਾ ਜੀ।
ਜਿਨ ਸੇਵਿਆ ਸੋ ਪਾਰ ਪਰਿਓ,
ਜਿਨ੍ਹਾਂ ਨੇ ਧਿਆਇਆ ਹੈ ਉਹ ਪਾਰ ਉਤਰ ਗਏ ਹਨ ਜੀ।
ਜਨ ਨਾਨਕ ਗੁਰਮੁਖ ਜਗਤ ਤਰਿਓ।
ਦਾਸ ਨਾਨਕ ਗੁਰੂ ਦੇ ਸਨਮੁਖ ਹੋ ਕੇ ਜਗਤ ਤਰ ਜਾਈਦਾ ਹੈ।
ਮਹੱਲਾ ਪੰਜਵਾਂ ਗਉੜੀ। ਹਰ ਹਰ ਗੁਰ ਗੁਰ ਕਰਤ ਭ੍ਰਮ ਗਏ,
ਹਰੀ ਨੂੰ ਜਪਦਿਆਂ ਹਰੀ ਨੂੰ ਧਿਆਉਂਦਿਆਂ ਸਾਰੇ ਭਰਮ ਮੁੱਕ ਗਏ ਹਨ।
ਮੇਰੇ ਮਨ ਸਭ ਸੁਖ ਪਾਇਓ।
ਮੇਰੇ ਮਨ 'ਚ ਸਾਰੇ ਸੁੱਖ ਆ ਵਸੇ ਹਨ।
ਰਹਾਉ। ਬਲ ਤੋ ਜਲ ਤੋ ਤੌਕਿਆ, ਗੁਰ ਚੰਦਨ ਸੀਤ ਲਾਇਓ।
ਪਹਿਲੋਂ ਮੇਰਾ ਮਨ ਬਸ ਬਲਦਾ ਸੜਦਾ ਰਹਿੰਦਾ ਸੀ, ਗੁਰੂ ਚੰਦਨ ਜਦੋਂ ਛਿੜਕਿਆ ਮਨ ਸ਼ੀਤਲ ਠੰਡਾ ਹੋ ਗਿਆ ਹੈ।
ਅਗਿਆਨ ਅੰਧੇਰਾ ਮਿਟ ਗਿਆ, ਗੁਰ ਗਿਆਨ ਦੀਪਾਇਓ।
ਗਿਆਨ ਦੀਪਕ ਜਦੋਂ ਜਲਿਆ ਹੈ, ਗਿਆਨ ਅੰਧੇਰਾ ਮੁੱਕ ਗਿਆ ਹੈ ਜੀ।
ਪਾਵਕ ਸਾਗਰ ਗਹਿਰੋ ਚਰ ਸੰਤਨ ਤ ਚਰ ਸੰਤਨ ਨਾਮ ਤਰਾਇਓ।
ਇਹ ਪਾਵਕ ਸੈਗਰ, ਇਹ ਤ੍ਰਿਸ਼ਨਾ ਦਾ ਅੱਗ ਦਾ ਸਾਗਰ ਬੜਾ ਡੂੰਘਾ ਹੈ। ਇਹ ਸੰਤਨ ਰੂਪੀ ਨਾਵ ਤੇ ਚੜ੍ਹ ਕੇ ਹੀ ਤਰਿਆ ਜਾ ਸਕਦਾ ਹੈ।
ਨਾ ਹਮ ਕਰਮ ਨਾ ਧਰਮ ਸੋਚ, ਪ੍ਰਭ ਗਹਿ ਪੂਜਾ ਆਪਾਇਓ।
ਨਾ ਸਾਡੇ ਕੋਲ ਧਰਮ ਹੈ, ਨਾ ਕਰਮ ਹੈ, ਨਾ ਸੋਚ ਹੈ, ਬਸ ਇਹ ਤੇ ਹਰੀ ਨੇ ਹੀ ਆਪਣਾ ਹੱਥ ਦੇ ਕੇ ਰੱਖ ਲਿਆ ਹੈ ਜੀ।
ਭਉ ਖੰਡਨ ਦੁਖ ਭੰਜਨੋ, ਭਗਤ ਵਛਲ ਹਰ ਨਾਇਓ।
ਹਰੀ ਡਰ ਨੂੰ, ਦੁੱਖ ਨੂੰ ਮੁਕਾਉਣ ਵਾਲਾ ਤੇ ਭਗਤ ਵਛਲ ਭਗਤੀ ਨੂੰ ਪਿਆਰ ਕਰਨ ਵਾਲਾ ਹੈ ਜੀ।
ਅਨਾਥਾ ਨਾਥ ਕਿਰਪਾਲ ਦੀਨ, ਸਮਰੱਥ ਸੰਤ ਓਟਾਇਓ।
ਹਰੀ ਅਨਾਥਾਂ ਦਾ ਨਾਥ ਹੈ ਤੇ ਦੀਨਾਂ ਤੇ ਕਿਰਪਾਲੂ ਹੈ, ਮਿਹਰ ਕਰ ਕਰਨ ਵਾਲਾ, ਸੰਤਾਂ ਦਾ ਆਸਰਾ ਹੈ ਜੀ।
ਨਿਰਗੁਣ ਯਾਰੇ ਕੀ ਬੇਨਤੀ, ਦੇਹੋ ਦਰਸ਼ ਹਰ ਰਾਇਓ।
ਨਿਰਗੁਣਿਆਰੇ ਦੀ ਬੇਨਤੀ, ਹਰੀ ਕਿਰਪਾ ਕਰਕੇ ਆਪਣਾ ਦੀਦਾਰ ਬਖਸ਼ੋ ਜੀ।
ਨਾਨਕ ਸ਼ਰਨ ਤੁਹਾਰੀ ਠਾਕੁਰ, ਸੇਵਕ ਦੁਆਰੈ ਆਇਓ।
ਨਾਨਕ ਤੁਹਾਡੀ ਸ਼ਰਨ ਵਿੱਚ ਆਇਆ ਹੈ, ਹੇ ਠਾਕੁਰ, ਤੁਹਾਡੇ ਦਰ ਤੇ ਆਇਆ ਹੈ।
ਗੌੜੀ ਮਹੱਲਾ ਪੰਜਵਾਂ। ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨਾ ਜਾਣੀ।
ਇਹ ਮਨੁੱਖ ਬਸ ਦੁਨਿਆਵੀ ਰੰਗ ਸੰਗ ਜਿਹੜੇ ਵਿਖਿਆ ਨੇ, ਜਿਹੜੇ ਜ਼ਹਿਰ ਹੈ, ਇਹਨਾਂ ਦੇ ਵਿੱਚ ਹੀ ਮਸਤ ਹੈ। ਇਹ ਮਨ ਕਰਕੇ ਅੰਨੇ ਨੇ ਸੁੱਧ ਨਹੀਂ ਪਾਈ ਜੀ।
ਹਉ ਸੰਚੋ ਖਾਟਤਾ, ਸਗਲੀ ਅਵਧ ਬਿਹਾਨੀ।
ਬਸ ਮੈਂ ਇਕੱਠਾ ਕਰਨ ਦਿਆਂ ਵਾਂ, ਮੈਂ ਕਮਾਨਾ ਹਾਂ, ਇਹਦੇ 'ਚ ਸਾਰੀ ਉਮਰ ਗਵਾ ਦਿੱਤੀ ਹੈ।
ਰਹਾਉ। ਹਉ ਸੂਰਾ ਪ੍ਰਧਾਨ ਹਉ, ਕੋ ਨਾਹੀ ਮੁਝੇ ਸਮਾਨੀ।
ਮਨੁੱਖ ਦੇ ਅੰਦਰ ਇਹੀ ਬਸ ਬਣਿਆ ਰਹਿੰਦਾ, ਮੈਂ ਪ੍ਰਧਾਨ ਹਾਂ, ਮੈਂ ਸੂਰਮਾ ਹਾਂ, ਮੇਰੇ ਵਰਗਾ ਕੋਈ ਨਹੀਂ ਜੀ।
ਜੋ ਬਨਵੰਤੇ ਆਚਾਰ ਕੁਲੀਨਾ, ਮਨ ਮੈਂ ਹੋਏ ਗੁਮਾਨੀ।
ਬਸ ਮੈਂ ਜੋਬਨਵੰਤ ਬੜਾ ਜਵਾਨ ਹਾਂ, ਬੜਾ ਸਾਫ ਸੁਥਰਾ ਉੱਚੀ ਕੁੱਲ ਦਾ ਹਾਂ, ਇਹੀ ਹੰਕਾਰ ਲੈ ਕੇ ਬਹਿ ਗਿਆ ਹੈ ਜੀ।
ਜਿਉ ਉਲਝਾਇਓ ਬਾਦ ਬੁੱਧ, ਕਾਮ ਰਤਿਆ ਨਹੀਂ ਬਿਸਰਾਨੀ।
ਬਸ ਇਹਦੀ ਬੁੱਧੀ ਮਰ ਗਈ ਹੈ, ਇਹ ਸੰਸਾਰ ਦੇ ਕੰਮ ਦੇ ਵਿੱਚ ਹੀ ਆਪਣੇ ਆਪ ਨੂੰ ਹਰੀ ਨੂੰ ਵਿਸਾਰ ਬੈਠਾ ਹੈ ਜੀ।
ਭਾਈ ਮੀਤ ਬੰਧਵ ਸਖੇ, ਪਾਛੇ ਤੈਨੂੰ ਕੋ ਸੰਪਾਨੀ।
ਸਤਿਗੁਰੂ ਕਹਿਣ ਲੱਗੇ ਜਿੰਨਾ ਮਰਜ਼ੀ ਇਕੱਠਾ ਕਰ ਲੈ, ਅਖੀਰ ਇਹ ਸਭ ਕੁਛ ਪਿਛਲਿਆਂ ਨੂੰ ਹੀ ਸੌਂਪ ਕੇ ਜਾਣਾ ਪਵੇਗਾ।
ਜਿਤ ਲਾਗੂ ਮਨ ਬਾਸਨਾ, ਅੰਤ ਸਾਈ ਪ੍ਰਗਟਾਨੀ।
ਜਿਸ ਕੰਮ 'ਚ ਲੱਗਾ ਯਾਦ ਰੱਖੀ, ਅਖੀਰ ਉਹਨੇ ਪ੍ਰਗਟ ਹੋ ਹੀ ਜਾਣਾ ਹੈ।
ਅੰਗ ਬੁੱਧ ਸੋਚ ਕਰਮ ਕਰ, ਇਹ ਬੰਧਨ ਬੰਧਾਨੀ।
ਅਹੰਕਾਰ ਵਿੱਚ ਹੋਰ ਕਈ ਕਰਮ ਕਰਕੇ ਬੰਧਨਾਂ 'ਚ ਤੂੰ ਬੱਧਾ ਹੋਇਆ ਹੈ।
ਦਇਆਲ ਪੁਰਖ ਕਿਰਪਾ ਕਰੋ, ਨਾਨਕ ਦਾਸ ਦਸਾਨੀ।
ਹੇ ਦਿਆਲ ਪੁਰਖ ਕਿਰਪਾ ਕਰੋ, ਨਾਨਕ ਤੁਹਾਡੇ ਦਾਸਾਂ ਦਾ ਦਾਸ ਬਣਨਾ ਚਾਹੁੰਦਾ ਹੈ।
ਜੁਮਲਾ। Ek Onkar ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ।
ਰਾਗ ਗਉੜੀ ਪੂਰਬੀ ਛੰਦ ਮਹੱਲਾ ਪਹਿਲਾ। ਮੁੰਦ ਰੈਣ ਦੁਹੇਲੜੀਆਂ ਜੀਉ ਨੀਂਦ ਨਾ ਆਵੈ।
ਮੈਂ ਹਰੀ, ਮੇਰੀ ਜ਼ਿੰਦਗੀ ਰੂਪੀ ਰਾਤ ਹੈ ਨਾ, ਬੜੀ ਔਖੀ ਲੰਘ ਰਹੀ ਹੈ, ਮੈਨੂੰ ਬਿਲਕੁਲ ਨੀਂਦ ਨਹੀਂ ਆਉਂਦੀ ਜੀ।
ਸਾ ਤਨ ਦੁਬਲਿਆ ਜੀਉ ਪਿਰ ਕੈ ਹਾਵੈ।
ਜਿਹੜੀ ਇਸਤਰੀ ਵਿਛੜੀ ਹੈ, ਜੀਵ ਇਸਤਰੀ, ਜ਼ਿੰਦਗੀ ਰੂਪੀ ਰਾਤ ਔਖੀ ਲੰਘਦੀ ਹੈ, ਫਿਰ ਉਹ ਬੜੀ ਕਮਜ਼ੋਰ ਹੈ, ਬਸ ਹੌਕੇ ਲੈ ਲੈ ਕੇ ਹੀ ਜਿਉਂਦੀ ਹੈ ਜੀ।
ਤਨ ਥੀ ਦੁੱਬਲ ਕੰਤ ਹਾਵੈ ਕੇਵ ਨੈਣੀ ਦੇਖੇ।
ਉਹ ਜੀਵ ਇਸਤਰੀ ਬੜੀ ਦੁਬਲ ਹੋ ਗਈ ਹੈ, ਹੌਕੇ ਲੈ ਕੇ ਜਿਉਂਦੀ, ਵੇਖਦੀ ਕਿਵੇਂ ਨੇਤਰਾਂ ਨਾਲ ਹਰੀ ਨੂੰ ਵੇਖਾਂ ਮੈਂ।
ਸ਼ਿੰਗਾਰ ਮਿਠਰਸ ਭੋਗ ਭੋਜਨ ਸਭ ਝੂਠ ਕੀਤੈ ਨਾ ਲੇਖੇ।
ਜਿੰਨੇ ਸ਼ਿੰਗਾਰ ਨੇ, ਜਿੰਨੇ ਮਿੱਠੇ ਸਾਰੇ ਭੋਗ ਨੇ, ਇਹ ਸਭ ਕਿਸੇ ਲੇਖੇ ਨਹੀਂ ਪੈਣੇ ਜੀ।
ਮੈਂ ਮਤ ਜੋਬਨ ਗਰਭ ਗਾਲੀ ਦੁੱਧਾਂ ਥਣੀ ਨਾ ਆਵੇ।
ਬਸ ਅਹੰਕਾਰ ਦੇ ਵਿੱਚ, ਜੋਬਨ ਦੇ ਵਿੱਚ ਹੀ ਇਹ ਮੱਤੀ ਹੋਈ ਹੈ ਜੀ।
ਨਾਨਕ ਸਾਤਨ ਮਿਲੈ ਮਿਲਾਈ ਬਿਨ ਪਿਰ ਨੀਂਦ ਨ ਆਵੇ।
ਨਾਨਕ ਉਹ ਜੀਵ ਇਸਤਰੀ ਤਾਂ ਬਚਦੀ ਹੈ, ਤਾਂ ਹਰੀ ਨਾਲ ਜੁੜਦੀ ਹੈ ਜੇ ਹਰੀ ਆਪ ਕਿਰਪਾ ਕਰੇ, ਕਿਉਂਕਿ ਹਰੀ ਤੋਂ ਬਿਨਾਂ ਜ਼ਿੰਦਗੀ ਰੂਪੀ ਰਾਤ ਸੌਖੀ ਨਹੀਂ ਲੰਘਦੀ ਜੀ।
ਮੁੰਦ ਨੀ ਮਾਨੜੀਆ ਜੀਉ ਬਿਨ ਤਣੀ ਪਿਆਰੇ।
ਇਹ ਜੀਵ ਇਸਤਰੀ ਬੜੀ ਨਿਮਾਣੀ ਹੈ ਹਰੀ ਦੇ ਪਿਆਰ ਤੋਂ ਬਿਨਾਂ।
ਕਿਉ ਸੁਖ ਪਾਵੇਂਗੀ ਬਿਨ ਉਰ ਧਾਰੇ।
ਹਿਰਦੇ 'ਚ ਟਿਕਾਣ ਤੋਂ ਬਿਨਾਂ ਸੁੱਖ ਨਹੀਂ ਮਿਲੇਗਾ ਜੀ।
ਨਾਹਾ ਬਿਨ ਕਰ ਵਾਸ ਨਾਹੀ ਪੁੱਛੂੰ ਸਖੀ ਸਹੇਲੀਆਂ।
ਭਾਵੇਂ ਸਖੀ ਸਹੇਲੀਆਂ ਨੂੰ ਪੁੱਛ ਲਓ, ਹਰੀ ਦੇ ਨਾਮ ਤੋਂ ਬਿਨਾਂ ਹਿਰਦੇ ਘਰ 'ਚ ਆਨੰਦ ਨਹੀਂ ਆਉਂਦਾ ਜੀ।
ਬਿਨ ਨਾਮ ਪ੍ਰੀਤ ਪਿਆਰ ਨਾਹੀ ਵਸੇ ਸਾਚ ਸੁਹੇਲੀਆਂ।
ਹਰੀ ਦੇ ਨਾਮ ਤੋਂ ਬਿਨਾਂ ਪ੍ਰੀਤੀ ਪਿਆਰ ਨਹੀਂ ਬਣਦਾ। ਦੂਜੇ ਪਾਸੇ ਉਹ ਸਹੇਲੀਆਂ ਹਰੀ ਦੇ ਨਾਮ ਦੇ ਨਾਲ ਵਸਦੀਆਂ ਨੇ ਜੋ ਮਿਲੀਆਂ ਹੋਈਆਂ ਹਨ ਜੀ।
ਸੱਚ ਮਨ ਸੱਜਣ ਸੰਤੋਖ ਮੇਲਾ ਗੁਰਮਤੀ ਸ਼ਾਹ ਜਾਣਿਆ।
ਗੁਰੂ ਗੁਰੂ ਦੀ ਮੱਤ ਲੈ ਕੇ ਹੀ ਹਿਰਦੇ ਦੇ ਵਿੱਚ ਉਸ ਹਰੀ ਨੂੰ ਪਛਾਣਿਆ ਹੈ ਜੀ।
ਨਾਨਕ ਨਾਮ ਨ ਛੋਡੈ ਸਾ ਤਨ ਨਾਮ ਸਹਿਜ ਸਮਾਣੀਆਂ।
ਨਾਨਕ ਉਹ ਜੀਵ ਇਸਤਰੀ ਨਾਮ ਨੂੰ ਨਹੀਂ ਛੱਡਦੀ, ਉਹ ਨਾਮ ਦੇ ਵਿੱਚ ਸਹਿਜ ਵਿੱਚ ਟਿਕੀ ਰਹਿੰਦੀ ਹੈ।
ਮਿਲ ਸਖੀ ਸਹੇਲੜੀਓ ਹਮ ਪਿਰ ਰਾਵੇਹਾ।
ਹੇ ਸਖੀ ਸਹੇਲਿਓ, ਆਓ ਇਕੱਠੇ ਬਈਏ ਹਰੀ ਨੂੰ ਜਪੀਏ ਜੀ।
ਗੁਰ ਪੁੱਛ ਲਿਖੂੰਗੀ ਜੀਓ ਸ਼ਬਦ ਸਨੇਹਾ।
ਗੁਰੂ ਨੂੰ ਪੁੱਛ ਕੇ ਹੀ ਬਸ ਉਹ ਹਰੀ ਤੱਕ ਸੁਨੇਹਾ ਪਹੁੰਚਾਈਏ ਜੀ।
ਸ਼ਬਦ ਸਾਚਾ ਗੁਰ ਦਿਖਾਇਆ ਮਨਮੁਖੀ ਪਛਤਾਣੀਆਂ।
ਗੁਰੂ ਨੇ ਫਿਰ ਹਰੀ ਦਾ ਦਰ ਵਿਖਾ ਦਿੱਤਾ ਸ਼ਬਦ ਰਾਹੀਂ, ਤੇ ਦੂਜੇ ਪਾਸੇ ਮਨਮੁਖ ਸਿਰਫ ਪਛਤਾਉਂਦੇ ਹਨ।
ਨਿਕਸ ਜਾਤੋਂ ਰਹਿ ਆਸਿਰ ਜਾਮ ਸੱਚ ਪਛਾਣਿਆ।
ਨਿਖਸ ਜਾਤੋਂ ਰਹੇ ਅਸਥਿਰ, ਜਿਹੜਾ ਹਰੀ ਨਾਲ ਜੁੜ ਗਈਆਂ ਨੇ ਉਹ ਅਸਥਿਰ ਹੋ ਗਈਆਂ ਨੇ, ਫਿਰ ਦੂਜੇ ਪਾਸੇ ਮਹਾਰਾਜ ਕਹਿਣ ਲੱਗੇ ਜਾਮ ਸੱਚ ਪਛਾਣਿਆ, ਇਹ ਉਦੋਂ ਤੱਕ ਇਹ ਹੋ ਸਕਦਾ ਜਦੋਂ ਸੱਚ ਨੂੰ ਪਛਾਣ ਲਈਏ ਜੀ।
ਸਾਚ ਕੀ ਮਤ ਸਦਾ ਨੌਤਨ, ਸ਼ਬਦ ਨੇਹੁ ਨ ਵੇਲਿਓ।
ਜਿਹੜੀ ਸੱਚ ਦੀ ਮੱਤ ਹੈ ਨਾ, ਉਹ ਸਦਾ ਨਿਤ ਨਵੀਂ ਹੈ ਜੀ।
ਨਾਨਕ ਨਦਰੀ ਸਹਿਜ ਸਾਚਾ, ਮਿਲੋ ਸਖੀ ਸਹੇਲਿਓ।
ਇਹ ਨਾਨਕ ਆਖ ਏ ਸਖੀ ਸਹੇਲਿਓ, ਤੁਸੀਂ ਮਿਲੋ ਸੀ ਬਹਿ ਕੇ ਹਰੀ ਦੀ ਸਿਫਤੋ ਸਲਾਹ ਕਰੀਏ।
ਮੇਰੀ ਇਛ ਪੁੰਨੀ ਜੀਓ, ਹਮ ਕਰ ਸਾਜਨ ਆਇਆ।
ਮੇਰੀ ਇੱਛਾ ਪੂਰਨ ਹੋ ਗਈ ਹੈ, ਮੇਰੇ ਹਿਰਦੇ ਘਰ 'ਚ ਹਰੀ ਆਪ ਆ ਵਸਿਆ ਹੈ।
ਮਿਲ ਵਰ ਨਾਰੀ ਮੰਗਲ ਗਾਇਆ।
ਫਿਰ ਉਸ ਮਿਲਵਰ ਹਰੀ ਨਾਲ ਮਿਲ ਕੇ ਹਰੀ ਦੇ ਮੰਗਲ ਗਾਏ ਹਨ ਜੀ।
ਗੁਣ ਗਾਈ ਮੰਗਲ ਪ੍ਰੇਮ ਰਹਿਸੀ, ਮੁੰਦ ਮਨ ਉਮਾਹਿਓ।
ਬਸ ਉਹ ਪਿਆਰ 'ਚ ਟਿਕ ਕੇ ਹਰੀ ਦੇ ਗੁਣ ਮੰਗਲ ਗਾਏ ਨੇ ਤੇ ਅੰਦਰ ਹਿਰਦੇ 'ਚ ਚਾਅ ਖੇੜਾ ਪੈਦਾ ਹੋ ਗਿਆ ਹੈ।
ਸਾਜਨ ਰਹੰਸੇ ਦੁਸ਼ਟ ਵਿਆਪੇ, ਸਾਚ ਜਪ ਸਚ ਲਾਇਓ।
ਫਿਰ ਉਹ ਜਿਹੜੇ ਸੱਜਣ ਨੇ ਹਿਰਦੇ ਦੇ ਅੰਦਰ ਬੜੇ ਰਸ ਨਾਲ ਭਰੇ ਗਏ ਨੇ। ਦੂਜੇ ਪਾਸੇ ਜਿਹੜੇ ਦੁਸ਼ਟ ਨੇ ਉਹ ਬੜੇ ਦੁਖੀ ਹੁੰਦੇ ਨੇ ਤੇ ਸੱਜਣਾ ਨੇ, ਗੁਰਮੁਖਾਂ ਨੇ ਨਾਮ ਦਾ ਲਾਹਾ ਖੱਟ ਲਿਆ ਹੈ ਜੀ।
ਕਰ ਜੋੜ ਸਾਤਨ ਕਰੈ ਬਿਨਤੀ, ਰੈਣ ਦਿਨ ਰਸ ਭਿੰਨੀਆਂ।
ਉਹ ਜੀਵ ਇਸਤਰੀ ਹੱਥ ਜੋੜ ਕੇ ਦਿਨ ਰਾਤ ਹਰੀ ਦੇ ਦਰ ਤੇ ਅਰਦਾਸ ਕਰਦੀ ਰਹਿੰਦੀ ਹੈ।
ਨਾਨਕ ਪਿਰਤਨ ਕਰੈ ਰਲੀਆਂ, ਇਛ ਮੇਰੀ ਪੁੰਨੀਆਂ।
ਨਾਨਕ ਉਹ ਜੀਵ ਇਸਤਰੀ ਹਰੀ ਨਾਲ ਮਿਲ ਕੇ ਬਸ ਰੰਗ ਮਾਣਦੀ ਹੈ, ਇੱਛਾ ਦੀ ਪੂਰਨ ਹੋ ਜਾਂਦੀ ਹੈ।
ਗਉੜੀ ਛੰਤ ਮਹੱਲਾ ਪਹਿਲਾ। ਸੁਣਨਾ ਪ੍ਰਭੂ ਜੀਓ ਏਕਲੜੀ ਬਨ ਮਾਹੇ।
ਹੇ ਪ੍ਰਭੂ ਮੇਰੀ ਅਰਦਾਸ ਸੁਣੋ, ਮੈਂ ਇਸ ਸੰਸਾਰ ਰੂਪੀ ਜੰਗਲ 'ਚ ਇਕੱਲੀ ਰਹਿ ਗਈ ਹਾਂ।
ਕਿਉ ਤੀਰੈਗੀ ਨਾਮ ਬਿਨਾ ਪ੍ਰਭ ਬੇਪਰਵਾਹੇ।
ਹਰੀ ਤੇ ਬੇਪਰਵਾਹ ਵੇ ਤੇ ਮੈਂ ਹਰੀ ਦੇ ਨਾਮ ਤੋਂ ਬਿਨਾਂ ਕਿਵੇਂ ਧੀਰਜ ਵਿੱਚ ਆਵਾਂਗੀ।
ਧਨ ਨਾਹ ਬਾਝੋਂ ਰਹਿ ਨਾ ਸਕੈ, ਬਿਖਮ ਰਹਿਣ ਕਨੇਰੀਆਂ।
ਹਰੀ ਦੇ ਨਾਮ ਤੋਂ ਬਿਨਾਂ ਜ਼ਿੰਦਗੀ ਟਿਕਾ 'ਚ ਨਹੀਂ ਆਉਂਦੀ, ਇਹ ਸਮਾਂ ਬੜਾ ਔਖਾ ਲੰਘਦਾ ਹੈ ਜੀ।
ਨਾ ਨੀਂਦ ਆਵੈ ਪ੍ਰੇਮ ਪਾਵੈ, ਸੁਣ ਬੇਨੰਤੀ ਮੇਰੀਆਂ।
ਹਰੀ ਮੇਰੀ ਬੇਨਤੀ ਸੁਣ, ਮੈਨੂੰ ਨਾ ਨੀਂਦ ਆਉਂਦੀ ਹੈ ਨਾ ਸੰਸਾਰ ਚੰਗਾ ਲੱਗਦਾ ਹੈ।
ਬਾਝੋਂ ਪਿਆਰੇ ਕੋਇ ਨਾ ਸਾਰੇ, ਏਕਲੜੀ ਕੁਰਲਾਏ।
ਹਰੀ ਦੇ ਪਿਆਰ ਤੋਂ ਬਿਨਾਂ ਕੋਈ ਸਾਰ ਨਹੀਂ ਲੈਂਦਾ, ਮੈਂ ਇਹ ਜੀਵ ਇਸਤਰੀ ਇਕੱਲੀ ਕੁਰਲਾ ਰਹੀ ਹੈ ਜੀ।
ਨਾਨਕ ਸਾਤਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ।
ਨਾਨਕ ਉਹੀ ਜੀਵ ਇਸਤਰੀ ਹਰੀ ਨੂੰ ਮਿਲਦੀ ਹੈ ਜਿਹੜਾ ਹਰੀ ਆਪਣੇ ਨਾਲ ਜੋੜ ਲੈਂਦਾ ਹੈ ਜੀ।
ਫੇਰ ਛੋਡਿਅੜੀ ਜੀਓ ਕਵਣ ਮਿਲਾਵੈ।
ਜਿਹਨੂੰ ਹਰੀ ਨੇ ਆਪਣੇ ਆਪ ਤੋਂ ਵਿਛੋੜ ਦਿੱਤਾ, ਫਿਰ ਕੌਣ ਆ ਕੇ ਜੋੜੇਗਾ ਨਾਲ?
ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੈ।
ਜਿਹੜੀ ਹਰੀ ਦੇ ਨਾਲ ਪ੍ਰੇਮ 'ਚ ਰਸ 'ਚ ਭਿੱਜ ਕੇ ਮਿਲ ਗਈ, ਸ਼ਬਦ ਨਾਲ ਜੀਵਨ ਸੋਹਣਾ ਬਣ ਗਿਆ ਹੈ।
ਸ਼ਬਦੇ ਸੁਹਾਵੈ ਤਾਂ ਪਤ ਪਾਵੈ ਦੀਪਕ ਦੇ ਉਜਾਰੈ।
ਉਹ ਸ਼ਬਦ ਦੇ ਨਾਲ ਉਹਦੀ ਇੱਜ਼ਤ ਸੋਹਣੀ ਬਣ ਗਈ ਹੈ, ਹਰੀ ਦਾ ਨਾਮ ਰੂਪੀ ਦੀਵਾ ਅੰਦਰ ਜਗ ਗਿਆ ਹੈ ਜੀ।
ਸੁਣ ਸਖੀ ਸਹੇਲੀ ਸਾਚ ਸੁਹੇਲੀ ਸਾਚੇ ਕੇ ਗੁਣ ਸਾਰੈ।
ਹੇ ਸੋਹਣੇ ਸਖੀ ਸਹੇਲੀ, ਜਿਹੜੀ ਜੀਵ ਇਸਤਰੀ ਹਰੀ ਦੇ ਗੁਣ ਗਾਉਂਦੀ ਹੈ ਜੀ,
ਸਤਿਗੁਰ ਮੇਲੀ ਤਾਂ ਪਿਰ ਰਾਵੀ ਬਿਗਸੀ ਅੰਮ੍ਰਿਤ ਬਾਣੀ।
ਜਿਹੜੀ ਸਤਿਗੁਰੂ ਨੂੰ ਮਿਲ ਗਈ ਹੈ ਉਹ ਬੜਾ ਪਿਆਰ ਰੰਗ ਮਾਣਦੀ ਹੈ ਜੀ ਅੰਮ੍ਰਿਤ ਬਾਣੀ 'ਚ ਜੁੜ ਕੇ।
ਨਾਨਕ ਸਾਤਨ ਤਾਂ ਪਿਰ ਰਾਵੈ ਜਾਂ ਤਿਸ ਕੈ ਮਨ ਭਾਣੀ।
ਨਾਨਕ ਉਹ ਜੀਵ ਇਸਤਰੀ ਹਰੀ ਨੂੰ ਚੰਗੀ ਲੱਗਦੀ ਹੈ ਜੋ ਹਰੀ ਦੇ ਨਾਮ ਦੇ ਨਾਲ ਜੁੜੀ ਹੈ, ਹਰੀ ਦੇ ਭਾਣੇ ਨੂੰ ਮੰਨਦੀ ਹੈ ਜੀ।
ਮਾਇਆ ਮੋਹਣੀ ਨੇ ਕਰੀਆਂ ਜੀਓ ਕੂੜ ਮੂਠੀ ਕੂੜਿਆਰੇ।
ਮਾਇਆ ਮੋਹ ਤੇ ਜਿਹੜਾ ਠੱਗਿਆ ਹੋਇਆ ਉਹ ਨਿਗਰੀਆ ਹੋ ਗਿਆ, ਭਾਵ ਕਿ ਹਿਰਦੇ ਰੂਪੀ ਘਰ 'ਚ ਉਹ ਸਹਿਜ ਵਿੱਚ ਨਹੀਂ ਟਿਕਿਆ। ਤੇ ਸਤਿਗੁਰੂ ਕਹਿਣ ਲੱਗੇ ਫਿਰ ਤੂੰ ਕਿਉਂ ਇਸ ਕੁੜਿਆਰ ਕੂੜ ਪਦਾਰਥਾਂ 'ਚ ਮੁੱਠਿਆ ਹੈ ਜੀ?
ਕਿਉ ਖੂਲੈ ਗਲ ਜੇਵੜੀਆਂ ਜੀਓ ਬਿਨ ਗੁਰ ਅਤ ਪਿਆਰੇ।
ਫਿਰ ਇਹ ਗਲ 'ਚੋਂ ਜੇਵੜੀ ਕਿਵੇਂ ਖੁੱਲ ਸਕਦੀ ਹੈ ਜੀ?
ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ ਤੇਸੀ ਕਾ ਸੋ ਹੋਵੈ।
ਜਿਹੜਾ ਹਰੀ ਦੇ ਪ੍ਰੀਤ 'ਚ ਜੁੜ ਜਾਂਦਾ ਹੈ, ਪਿਆਰ 'ਚ ਜੁੜ ਜਾਂਦਾ, ਹਰੀ ਦਾ ਹੀ ਹੋ ਜਾਂਦਾ ਹੈ ਜੀ।
ਪੁੰਨ ਦਾਨ ਅਨੇਕ ਨਾਵਣ ਕਿਉ ਅੰਤਰ ਮਲ ਧੋਵੈ।
ਭਾਵੇਂ ਅਨੇਕਾਂ ਪੁੰਨ ਦਾਨ ਕਰ ਲੈ, ਸਤਿਗੁਰੂ ਕਹਿਣ ਲੱਗੇ ਲੇਖੇ ਨਹੀਂ ਪੈਂਦੇ, ਕਿਉਂਕਿ ਤੂੰ ਆਪਣਾ ਮਨ ਦੀ ਮੈਲ ਧੋਤੀ ਨਹੀਂ ਜੀ।
ਨਾਮ ਬਿਨਾ ਗਤ ਕੋਈ ਨਾ ਪਾਵੈ ਹਟ ਨਿਗਰੈ ਬੇਬਾਣੈ।
ਨਾਮ ਤੋਂ ਬਿਨਾਂ ਕੋਈ ਵੀ ਮਨੁੱਖ ਗਤੀ ਨਹੀਂ ਪਾ ਕੇ ਉੱਚੀ ਅਵਸਥਾ ਨਹੀਂ ਹਾਸਲ ਕਰ ਸਕਦਾ।
ਨਾਨਕ ਸੱਚ ਕਰ ਸ਼ਬਦ ਸਿੰਝਾਪੈ ਦੁਬਿਧਾ ਮਹਿਲ ਕੇ ਜਾਣੈ।
ਨਾਨਕ ਜਿਨ੍ਹਾਂ ਨੇ ਸ਼ਬਦ ਰਾਹੀਂ ਸੱਚ ਨੂੰ ਪਛਾਣ ਲਿਆ, ਉਹ ਹਿਰਦੇ ਟਿਕ ਗਏ ਨੇ। ਤੇ ਦੂਜੇ ਪਾਸੇ ਦੁਬਿਧਾ ਦੇ ਨਾਲ ਹਰੀ ਦਾ ਦਰ ਘਰ ਨਹੀਂ ਪਛਾਣਿਆ ਜਾਂਦਾ।
ਤੇਰਾ ਨਾਮ ਸੱਚਾ ਜੀਓ ਸ਼ਬਦ ਸੱਚਾ ਵਿਚਾਰੋ।
ਹਰੀ ਤੇਰਾ ਨਾਮ ਸੱਚਾ ਹੈ, ਤੇਰੇ ਸ਼ਬਦ ਦੀ ਵਿਚਾਰ ਸੱਚੀ ਹੈ,
ਤੇਰਾ ਮਹਿਲ ਸੱਚਾ ਜੀਓ ਨਾਮ ਸੱਚਾ ਵਾਪਾਰੋ।
ਤੇਰਾ ਮਹਿਲ ਵੀ ਸੱਚਾ ਹੈ, ਤੇਰੇ ਨਾਮ ਦਾ ਵਪਾਰ ਵੀ ਸਦੀਵ ਅਟਲ ਹੈ ਜੀ।
ਨਾਮ ਕਾ ਵਾਪਾਰ ਮੀਠਾ ਭਗਤ ਲਾਹਾ ਅਨਦਿਨੋ।
ਜਿਹੜਾ ਤੇਰੇ ਨਾਮ ਦਾ ਵਪਾਰ ਹੈ ਬਹੁਤ ਮਿੱਠਾ ਹੈ ਤੇ ਭਗਤ ਜਨ ਭਗਤੀ ਕਰਕੇ ਲਾਹਾ ਖੱਟਦੇ ਹਨ।
ਇਸ ਬਾਝ ਵਖਰ ਕੋਈ ਨਾ ਸੂਝੈ, ਨਾਮ ਲੇਹੋ ਖਿਨ ਖਿਨੋ।
ਹਰੀ ਤੇਰੇ ਨਾਮ ਤੇ ਵਖਰ ਤੋਂ ਬਿਨਾਂ ਮੈਨੂੰ ਹੋਰ ਕੋਈ ਨਾਮ ਨਹੀਂ ਸੁੱਝਦਾ ਜੀ।
ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ।
ਜਿਨ੍ਹਾਂ ਨੇ ਹਰੀ ਨਾਮ ਪ੍ਰਾਪਤ ਕਰ ਲਿਆ ਉਹਦੀ ਬਖਸ਼ਿਸ਼ ਦੇ ਨਾਲ, ਸਤਿਗੁਰੂ ਕਹਿਣ ਲੱਗੇ ਉਹਨਾਂ ਦਾ ਲੇਖਾ ਮੁੱਕ ਗਿਆ ਹੈ ਜੀ।
ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ।
ਨਾਨਕ ਇਹ ਨਾਮ ਬੜਾ ਮਿੱਠਾ ਹੈ, ਪਰ ਇਹ ਪੂਰੇ ਗੁਰੂ ਦੇ ਰਾਹੀਂ ਹੀ ਮਿਲਦਾ ਹੈ।
ਰਾਗ ਗਉੜੀ ਪੂਰਬੀ ਸ਼ੰਤ ਮਹੱਲਾ ਤੀਜਾ। Ek Onkar ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸਾਤਨ ਬਿਨੋ ਕਰੇ ਜੀਉ, ਹਰ ਕੇ ਗੁਣ ਸਾਰੇ।
ਸਾਤਨ ਜਿਹੜੀ ਜੀਵ ਇਸਤਰੀ ਹਰ ਅੱਗੇ ਬੇਨਤੀ ਕਰਦੀ ਹੈ, ਹਰੀ ਦੇ ਗੁਣਾਂ ਦੀ ਸੰਭਾਲ ਕਰਦੀ ਹੈ ਜੀ।
ਖਿਨ ਪਲ ਰਹਿ ਨਾ ਸਕੈ ਜੀਉ, ਬਿਨ ਹਰ ਪਿਆਰੇ।
ਹਰੀ ਦੇ ਪਿਆਰ ਤੋਂ ਬਿਨਾਂ ਖਿੰਨ ਪਲ ਵੀ ਜਿਉਂਦੀ ਨਹੀਂ ਰਹਿ ਸਕਦੀ।
ਬਿਨ ਹਰ ਪਿਆਰੇ ਰਹਿ ਨਾ ਸਕੈ, ਗੁਰ ਬਿਨ ਮਹਿਲ ਨਾ ਪਾਈਐ।
ਹਰੀ ਦੇ ਪਿਆਰ ਤੋਂ ਬਿਨਾਂ ਜ਼ਿੰਦਗੀ 'ਚੋਂ ਟਿਕਾ ਨਹੀਂ ਮਿਲਦਾ ਤੇ ਗੁਰੂ ਤੋਂ ਬਿਨਾਂ ਅਵਸਥਾ ਵੀ ਨਹੀਂ ਮਿਲਦੀ ਜੀ।
ਜੋ ਗੁਰ ਕੈ ਸੋਈ ਪਰ ਕੀਜੈ, ਤਿਛਨਾ ਅਗਨ ਬੁਝਾਈਐ।
ਹੇ ਭਾਈ, ਜੋ ਗੁਰੂ ਆਖਦਾ ਹੈ ਉਹੀ ਕਰਨਾ ਚਾਹੀਦਾ, ਤਾਂ ਹੀ ਤ੍ਰਿਸ਼ਨਾ ਦੀ ਅਗਨ ਬੁਝਦੀ ਹੈ ਜੀ।
ਹਰ ਸਾਚਾ ਸੋਈ, ਤਿਸ ਬਿਨ ਅਵਰ ਨਾ ਕੋਈ, ਬਿਨ ਸੇਵਿਐ ਸੁਖ ਨਾ ਪਾਏ।
ਹਰੀ ਹੀ ਸੱਚ ਹੈ, ਉਹਦੇ ਬਿਨਾਂ ਕੋਈ ਨਹੀਂ, ਉਹਨੂੰ ਧਿਆ ਕੇ ਹੀ ਸੁੱਖ ਮਿਲਦਾ ਹੈ।
ਨਾਨਕ ਸਾਤਨ ਮਿਲੈ ਮਿਲਾਈ, ਜਿਸਨੂੰ ਆਪ ਮਿਲਾਏ।
ਨਾਨਕ ਉਹੀ ਜੀਵ ਇਸਤਰੀ ਹਰੀ ਨਾਲ ਮਿਲਦੀ ਹੈ ਜਿਹਨੂੰ ਹਰੀ ਆਪਣੇ ਨਾਲ ਆਪ ਮਿਲਾਉਂਦਾ ਹੈ ਜੀ।
ਤਨ ਰੈਣ ਸੁਹੇਲੜੀਏ ਜੀਉ, ਹਰ ਸਿਉ ਚਿਤ ਲਾਏ।
ਉਹਨਾਂ ਜੀਵ ਇਸਤਰੀਆਂ ਦੀ ਜ਼ਿੰਦਗੀ ਰੂਪੀ ਰਾਤ ਸੌਖੀ ਬਤੀਤਦੀ ਹੈ ਜੋ ਹਰੀ ਨਾਲ ਚਿੱਤ ਜੋੜ ਕੇ ਬੈਠੀਆਂ ਹਨ।
ਸਤਿਗੁਰ ਸੇਵੇ ਪਾਉ ਕਰੇ ਜੀਉ, ਵਿੱਚੋਂ ਆਪ ਗਵਾਏ।
ਸਤਿਗੁਰੂ ਨੂੰ ਧਿਆ ਕੇ ਅੰਦਰ ਪਿਆਰ ਪੈਦਾ ਕਰਕੇ ਆਪਣਾ ਆਪ ਗਵਾ ਲੈਂਦੀਆਂ ਹਨ।
ਵਿੱਚੋਂ ਆਪ ਗਵਾਏ ਹਰ ਗੁਣ ਗਾਏ, ਅਨਦਿਨ ਲਾਗਾ ਪਾਉ।
ਵਿੱਚੋਂ ਆਪ ਗਵਾ ਕੇ ਹਰੀ ਦੇ ਗੁਣ ਗਾ ਕੇ ਆਪਣਾ ਆਪ ਮੈਂ ਗਵਾ ਲੈਂਦੀਆਂ ਹਨ।
ਸੁਣ ਸਖੀ ਸਹੇਲੀ ਜੀ ਕੀ ਮੇਲੀ, ਗੁਰ ਕੈ ਸ਼ਬਦ ਸਮਾਉ।
ਹੇ ਸਖੀ ਸਹੇਲੀ ਸੁਣ, ਗੁਰੂ ਸ਼ਬਦ ਰਾਹੀਂ ਹੀ ਹਰੀ 'ਚ ਲੀਨ ਹੋਇਆ ਜਾ ਸਕਦਾ ਹੈ।
ਹਰ ਗੁਣ ਸਾਰੀ ਤਾਂ ਕੰਤ ਪਿਆਰੀ, ਨਾਮੇ ਤਰੀ ਪਿਆਰੋ।
ਜਿਨ੍ਹਾਂ ਨੇ ਹਰੀ ਦੇ ਗੁਣਾਂ ਦੀ ਸਾਰ ਕਰ ਲਈ ਹੈ, ਉਹਨਾਂ ਨੇ ਆਪਣੇ ਹਿਰਦੇ 'ਚ ਨਾਮ ਟਿਕਾ ਲਿਆ ਹੈ ਜੀ।
ਨਾਨਕ ਕਾਮਣ ਨਾ ਪਿਆਰੀ, RAM ਨਾਮ ਗਲ ਹਾਰੋ।
ਨਾਨਕ ਜਿਹੜੀ ਕਾਮਣ ਜੀਵ ਇਸਤਰੀ ਹਰੀ ਨੂੰ ਪਿਆਰੀ ਲੱਗਦੀ, ਉਹਨਾਂ ਦੇ ਗਲੇ 'ਚ ਨਾਮ ਦਾ ਹਾਰ ਹੈ ਜੀ।
ਤਨ ਏਕਲੜੀ ਜੀਉ, ਬਿਨ ਨਾਹ ਪਿਆਰੇ।
ਇਹ ਜੀਵ ਇਸਤਰੀ ਕੱਲੜੀ ਹੀ ਹੈ, ਹਰੀ ਨਾਮ ਤੋਂ ਬਿਨਾਂ ਇਹਦਾ ਪਿਆਰ ਨਹੀਂ ਬਣਨਾ ਜੀ।
ਦੂਜੈ ਪਾਏ ਮੁਠੀ ਜੀਉ, ਬਿਨ ਗੁਰ ਸ਼ਬਦ ਕਰਾਰੇ।
ਬਸ ਦੂਜੇ ਪਿਆਰ ਦੇ ਵਿੱਚ ਇਹ ਜੀਵ ਇਸਤਰੀ ਗਵਾਚੀ ਹੋਈ ਹੈ ਜੀ।
ਬਿਨ ਸ਼ਬਦ ਪਿਆਰੇ ਕੌਣ ਦੂਤਰ ਤਾਰੇ, ਮਾਇਆ ਮੋਹ ਖੁਆਈ।
ਸ਼ਬਦ ਤੋਂ ਬਿਨਾਂ ਇਹਨੂੰ ਕੌਣ ਤਾਰ ਸਕਦਾ ਹੈ? ਇਹ ਤੇ ਮਾਇਆ ਦੇ ਮੋਹ 'ਚ ਬਸ ਖੁਆਰ ਹੈ ਜੀ।
ਕੂੜ ਵਿਗੁਤੀ ਤਾਂ ਪਿਰ ਮੂਤੀ, ਸਾਤਨ ਮੈਲ ਨਾ ਪਾਈ।
ਜਿਹੜੇ ਕੂੜ 'ਚ ਵਿਗੁੱਤੀ ਹੈ, ਉਹ ਸੁੱਤੀ ਹੋਈ ਹੈ, ਮੁੱਤੀ ਹੋਈ ਹੈ, ਉਹ ਜੀਵ ਇਸਤਰੀ ਹਰੀ ਦੇ ਮੈਲ ਨੂੰ ਨਹੀਂ ਪਛਾਣ ਪਾ ਰਹੀ।
ਗੁਰ ਸ਼ਬਦੇ ਰਾਤੀ ਸਹਿਜੇ ਮਾਤੀ, ਅਨਦਿਨ ਰਹਿ ਸਮਾਏ।
ਜਿਹੜੇ ਸ਼ਬਦ ਵਿੱਚ ਰੱਤੀ ਹੈ, ਹਰ ਵਕਤ ਮਸਤ ਰਹਿੰਦੀ ਹੈ, ਹਰ ਵਕਤ ਹਰੀ ਨਾਲ ਲੀਨ ਰਹਿੰਦੀ ਹੈ ਜੀ।
ਨਾਨਕ ਕਾਮਣ ਸਦਾ ਰੰਗ ਰਾਤੀ, ਅਰ ਜੀਉ ਆਪ ਮਿਲਾਏ।
ਨਾਨਕ ਜਿਹੜੀ ਜੀਵ ਇਸਤਰੀ ਹਰੀ ਨਾਲ ਆਪ ਰੱਤੀ ਹੈ, ਉਹਨੂੰ ਹਰੀ ਆਪਣੇ ਨਾਲ ਆਪ ਜੋੜ ਲੈਂਦਾ ਹੈ ਜੀ।
ਤਾਂ ਮਿਲਿਆ ਹਰ ਮੇਲੇ ਜੀਉ, ਹਰ ਬਿਨ ਕਵਣ ਮਿਲਾਏ।
ਤਾਂ ਹੀ ਮਿਲਿਆ ਜਾ ਸਕਦਾ ਜੇ ਹਰੀ ਆਪਣੇ ਨਾਲ ਆਪ ਜੋੜ ਲਏ, ਨਹੀਂ ਤੇ ਨਹੀਂ ਮਿਲਿਆ ਜਾ ਸਕਦਾ ਜੀ।
ਬਿਨ ਗੁਰ ਪ੍ਰੀਤਮ ਆਪਣੇ ਜੀਉ, ਕੌਣ ਪਰਮ ਚੁਕਾਏ।
ਗੁਰੂ ਤੋਂ ਬਿਨਾਂ, ਪ੍ਰੀਤਮ ਤੋਂ ਬਿਨਾਂ ਇਹ ਜੀਵ ਇਸਤਰੀ ਤੇਰਾ ਭਰਮ ਕੋਈ ਨਹੀਂ ਮੁਕਾ ਸਕਦਾ।
ਗੁਰ ਪਰਮ ਚੁਕਾਏ ਇਉ ਮਿਲੀਐ ਮਾਇ, ਤਾ ਸਾ ਤਨ ਸੁਖ ਪਾਏ।
ਜੋ ਗੁਰੂ ਭਰਮ ਚੁਕਾਉਂਦਾ ਤੇ ਤਾਂ ਹੀ ਮਿਲਿਆ ਜਾ ਸਕਦਾ, ਤਾਂ ਹੀ ਜੀਵ ਇਸਤਰੀ ਸੁੱਖ ਖੱਟਦੀ ਹੈ।
ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮਗ ਨਾ ਪਾਏ।
ਗੁਰੂ ਦੀ ਸੇਵਾ ਤੋਂ ਬਿਨਾਂ ਕੋਪ ਹਨੇਰਾ, ਜੀਵ ਇਸਤਰੀ ਨੂੰ ਸੁੱਖ ਨਹੀਂ ਮਿਲਦਾ ਜੀ।
ਕਾਮਣ ਰੰਗ ਰਾਤੀ ਸਹਿਜੇ ਮਾਤੀ, ਗੁਰ ਕੈ ਸ਼ਬਦ ਵਿਚਾਰੇ।
ਜਿਹੜੇ ਕਾਮਣ ਹਰੀ ਨਾਮ ਚ ਰੰਗੀ ਹੈ, ਉਹ ਸਹਿਜ ਅਵਸਥਾ ਚ ਟਿਕੀ ਹੈ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦੀ ਹੈ।
ਨਾਨਕ ਕਾਮਣ ਹਰ ਵਰ ਪਾਇਆ, ਗੁਰ ਕੈ ਪਾਏ ਪਿਆਰੇ।
ਨਾਨਕ ਉਸ ਕਾਮਨ ਨੇ ਹਰੀ ਦੇ ਪਿਆਰ 'ਚ ਜੁੜ ਕੇ ਹਰੀ ਨੂੰ ਪ੍ਰਾਪਤ ਕਰ ਲਿਆ ਹੈ।
ਗਉੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾਂ ਮੇਰੀ ਮਾਈ।
ਹਰੀ ਤੋਂ ਬਿਨਾਂ ਇਹ ਜੀਵ ਇਸਤਰੀ ਨਿਮਾਣੀ ਹੈ, ਹਰੀ ਤੋਂ ਬਿਨਾਂ ਇਹਨੂੰ ਆਤਮਿਕ ਜੀਵਨ ਨਹੀਂ ਮਿਲ ਸਕਦਾ।
ਪਿਰ ਬਿਨ ਨੀਂਦ ਨਾ ਆਵੈ ਜੀਉ, ਕਾਪੜ ਤਨ ਨਾ ਸੁਹਾਈ।
ਹਰੀ ਤੋਂ ਬਿਨਾਂ ਜ਼ਿੰਦਗੀ ਰੂਪੀ ਰਾਤ ਸੌਖੀ ਨਹੀਂ ਗੁਜ਼ਰਦੀ, ਤਨ ਤੇ ਕੱਪੜਾ ਭੋਜਨ ਵੀ ਚੰਗਾ ਨਹੀਂ ਲੱਗਦਾ।
ਕਾਪਰ ਤਨ ਸੁਹਾਵੈ ਜਾਂ ਪਿਰ ਭਾਵੈ, ਗੁਰਮਤੀ ਚਿਤ ਲਾਈਐ।
ਤਨ ਤੇ ਕੱਪੜਾ ਅਤੇ ਪਦਾਰਥ ਤਾਂ ਚੰਗੇ ਲੱਗਦੇ ਨੇ ਜੇ ਜੀਵ ਇਸਤਰੀ ਹਰੀ ਨੂੰ ਪਾ ਜਾਏ ਜੀ।
ਸਦਾ ਸੁਹਾਗਣ ਜਾਂ ਸਤਿਗੁਰ ਸੇਵੇ, ਗੁਰ ਕੈ ਅੰਕ ਸਮਾਈਐ।
ਉਹੀ ਸਦਾ ਸੁਹਾਗਣ ਹੈ ਜਿਹਨੂੰ ਸਤਿਗੁਰੂ ਨੇ ਆਪਣੇ ਨਾਲ ਜੋੜ ਲਿਆ ਹੈ ਜੀ।
ਗੁਰ ਸ਼ਬਦੈ ਮੇਲਾ ਤਾਂ ਪਿਰ ਰਾਵੀ, ਲਾਹਾ ਨਾਮ ਸੰਸਾਰੇ।
ਜਿਹਨੇ ਗੁਰੂ ਸ਼ਬਦ ਰਾਹੀਂ ਹਰੀ ਨੂੰ ਹਿਰਦੇ 'ਚ ਵਸਾ ਲਿਆ, ਉਹਨੇ ਲਾਹਾ ਖੱਟ ਲਿਆ ਹੈ ਜੀ।
ਨਾਨਕ ਕਾਮਣ ਨਾ ਪਿਆਰੀ, ਜਾਂ ਹਰ ਕੇ ਗੁਣ ਸਾਰੇ।
ਨਾਨਕ ਉਹ ਜੀਵ ਇਸਤਰੀ ਹਰੀ ਨੂੰ ਪਿਆਰੀ ਲੱਗਦੀ ਤੇ ਹਰੀ ਨਾਲ ਜੁੜੀ ਰਹਿੰਦੀ ਹੈ।
ਸਾ ਤਨ ਰੰਗ ਮਾਣੇ ਜੀਉ ਆਪਣੇ ਨਾਲ ਪਿਆਰੇ।
ਉਹ ਜੀਵ ਇਸਤਰੀ ਹਰੀ ਦੇ ਨਾਮ ਦਾ ਰੰਗ ਮਾਣਦੀ ਰਹਿੰਦੀ ਹੈ।
ਐਨਸ ਰੰਗ ਰਾਤੀ ਜੀਉ ਗੁਰ ਸ਼ਬਦ ਵਿਚਾਰੇ।
ਗੁਰੂ ਸ਼ਬਦ ਵਿਚਾਰ ਕਰਕੇ ਜੀਵ ਦੇ ਨਾਲ ਉਹ ਹਰੀ ਨਾਲ ਜੁੜੀ ਰਹਿੰਦੀ ਹੈ ਜੀ।
ਗੁਰ ਸ਼ਬਦ ਵਿਚਾਰੇ ਹਉਮੈ ਮਾਰੇ, ਇਨ ਬਿਧ ਮਿਲੋ ਪਿਆਰੇ।
ਗੁਰੂ ਸ਼ਬਦ ਨੂੰ ਵਿਚਾਰ ਕੇ ਹਉਮੈ ਨੂੰ ਮਾਰ ਕੇ ਇਸ ਤਰੀਕੇ ਨਾਲ ਹਰੀ ਨੂੰ ਮਿਲ ਪੈਂਦੀ ਹੈ।
ਸਾ ਤਨ ਸੁਹਾਗਣ ਸਦਾ ਰੰਗ ਰਾਤੀ, ਸਾਚੈ ਨਾਮ ਪਿਆਰੇ।
ਉਹੀ ਧੰਨ ਸੋ ਜੀਵ ਇਸਤਰੀ ਸੁਹਾਗਣ ਹੈ ਜੋ ਸ਼ਬਦ ਰਾਹੀਂ ਨਾਮ ਦੇ ਰੰਗ ਵਿੱਚ ਰੰਗੀ ਹੋਈ ਹੈ।
ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਹੀਐ, ਦੁਬਿਧਾ ਮਾਰ ਨਿਵਾਰੇ।
ਇਹ ਭਾਈ ਗੁਰੂ ਨੂੰ ਮਿਲ ਕੇ ਅੰਮ੍ਰਿਤ ਨੂੰ ਚੱਖਣਾ ਚਾਹੀਦਾ, ਇਹ ਦੁਬਿਧਾ ਤਾਂ ਮੁੱਕਦੀ ਹੈ ਜੀ।
ਨਾਨਕ ਕਾਮਣ ਹਰ ਵਰ ਪਾਇਆ, ਸਗਲੇ ਦੂਖ ਵਿਸਾਰੇ।
ਨਾਨਕ ਜਿਸ ਕੰਮ ਨੇ ਹਰੀ ਵਰ ਹਾਸਲ ਕਰ ਲਿਆ ਤੇ ਸਾਰੇ ਦੁੱਖ ਮੁੱਕ ਗਏ ਹਨ।
ਕਾਮਣ ਪਿਰੋਂ ਭੁੱਲੀ ਜੀਉ, ਮਾਇਆ ਮੋਹ ਪਿਆਰੇ।
ਇਹ ਕਾਮਣ ਜੀਵ ਇਸਤਰੀ ਮੁੱਢ ਤੋਂ ਭੁੱਲੀ ਹੋਈ ਹੈ ਜੀ।
ਛੋਟੀ ਚੋਟ ਲੱਗੀ ਜੀਉ, ਕੂੜ ਮੂਠੀ ਕੂੜਿਆਰੇ।
ਬਸ ਝੂਠ ਦੇ ਵਿੱਚ ਹੀ ਇਹ ਮਸਤ ਹੈ ਜੀ।
ਕੂੜ ਨਿਵਾਰੇ Gurumat ਸਾਰੇ, ਜੂਐ ਜਨਮ ਨਾ ਹਾਰੇ।
ਜਿਹਨੇ ਕੂੜ ਨੂੰ ਮੁਕਾ ਦਿੱਤਾ, ਗੁਰੂ ਦੀ ਮੱਤ ਲੈ ਕੇ ਜਨਮ ਨੂੰ ਜੂਏ 'ਚ ਨਹੀਂ ਹਾਰਦਾ।
ਗੁਰ ਸ਼ਬਦ ਸੇਵੇ ਸੱਚ ਸਮਾਵੈ, ਵਿੱਚੋਂ ਹਉਮੈ ਮਾਰੇ।
ਜਿਨ੍ਹਾਂ ਗੁਰੂ ਸ਼ਬਦ ਨੂੰ ਧਿਆ ਕੇ ਸੱਚ ਜੁੜ ਗਏ ਨੇ, ਉਹਨਾਂ ਨੇ ਹਉਮੈ ਮੁਕਾ ਲਈ ਹੈ।
ਹਰ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸ਼ਿੰਗਾਰੋ।
ਜਿਨ੍ਹਾਂ ਨੇ ਹਰੀ ਦਾ ਨਾਮ ਹਿਰਦੇ 'ਚ ਵਸਾ ਲਿਆ, ਉਹਨਾਂ ਨੇ ਐਸਾ ਸ੍ਰੇਸ਼ਟ ਸ਼ਿੰਗਾਰ ਬਣਾ ਲਿਆ ਹੈ ਜੀ।
ਨਾਨਕ ਕਾਮਣ ਸਹਿਜ ਸਮਾਣੀ, ਜੇ ਸਾਚਾ ਨਾਮ ਆਧਾਰੋ।
ਨਾਨਕ ਉਹ ਕਾਮਣ ਸਹਿ 'ਚ ਜੁੜੀ ਹੈ ਜਿਸ ਦਾ ਨਾਮ ਦੇ ਨਾਲ ਚਿੱਤ ਜੁੜ ਗਿਆ ਹੈ ਜੀ।
ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ।
ਹੇ ਮੇਰੇ ਪ੍ਰੀਤਮ ਜੀਓ, ਮੈਨੂੰ ਮਿਲੋ, ਤੇਰੇ ਬਿਨਾਂ ਮੈਂ ਖਰੀ ਨਿਮਾਣੀ, ਭਾਵ ਕਿ ਕਿਸੇ ਕੰਮ ਦੀ ਨਹੀਂ ਜੀ।
ਮੈਂ ਨੈਣੀ ਨੀਂਦ ਨ ਆਵੈ ਜੀਉ, ਭਾਵੈ ਅੰਨ ਨਾ ਪਾਣੀ।
ਮੇਰੇ ਅੱਖਾਂ 'ਚ ਨੀਂਦ ਨਹੀਂ, ਭਾਵ ਕਿ ਜ਼ਿੰਦਗੀ ਸੌਖੀ ਨਹੀਂ ਲੰਘਦੀ, ਨਾ ਮੈਨੂੰ ਚੰਗਾ ਲੱਗਦਾ ਪਾਣੀ, ਨਾ ਅੰਨ ਚੰਗਾ ਲੱਗਦਾ ਹੈ।
ਪਾਣੀ ਅੰਨ ਨਾ ਭਾਵੈ ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ।
ਨਾ ਪਾਣੀ ਚੰਗਾ ਲੱਗਦਾ, ਬਸ ਹੌਕਿਆਂ ਦੇ ਵਿੱਚ ਹੀ ਜ਼ਿੰਦਗੀ ਲੰਘੀ ਜਾ ਰਹੀ ਹੈ ਜੀ।
ਗੁਰ ਆਗੈ ਕਰੂੰ ਬੇਨੰਤੀ, ਜੇ ਗੁਰ ਭਾਵੈ ਜੋ ਮਿਲੈ ਤਿਵੈ ਮਿਲਾਈਐ।
ਬਸ ਗੁਰੂ ਅੱਗੇ ਬੇਨਤੀ ਕਰਨੀ ਆ, ਗੁਰੂ ਕਿਰਪਾ ਕਰੋ, ਜਿਵੇਂ ਚੰਗਾ ਲੱਗਦਾ ਮੈਨੂੰ ਉਵੇਂ ਜੋੜ ਲਵੋ ਜੀ।
ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ।
ਜਿਹਨੂੰ ਸੁੱਖਾਂ ਦਾ ਦਾਤਾ ਆਪ ਆਪਣੇ ਨਾਲ ਜੋੜ ਲੈਂਦਾ, ਆਪਣੇ ਹਿਰਦੇ ਘਰ 'ਚ ਟਿਕ ਜਾਂਦਾ ਹੈ ਜੀ।
ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ।
ਨਾਨਕ ਕਾਮਣ ਸਦਾ ਸੁਹਾਗਣ ਹੈ, ਕਿਉਂਕਿ ਉਹਦਾ ਸਿਰ ਦਾ ਸਾਈਂ ਨਾ ਜੰਮਦਾ ਹੈ ਤੇ ਨਾ ਮਰਦਾ ਹੈ ਜੀ।
ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।